ਜੀ, ਤੁਸੀਂ ਵੇਖ ਰਹੇ ਹੋ ਜਗਬਾਣੀ ਪੰਜਾਬ ਕੇਸਰੀ ਟੀਵੀ, ਮੈਂ ਹਰਜਿੰਦਰ ਸਿੰਘ ਰਾਇਆ। ਜਿੱਥੇ ਅਸੀਂ ਪਿਛਲੇ ਪੰਦਰਾਂ ਦਿਨਾਂ ਤੋਂ ਲਗਾਤਾਰ ਹੜ੍ਹਾਂ ਦੀ ਮਾਰ ਤੋਂ ਬਾਅਦ ਜੋ ਨੁਕਸਾਨ ਹੜ੍ਹਾਂ ਵੱਲੋਂ ਤਬਾਹੀ ਮਚਾਈ ਗਈ ਸੀ, ਉਸ ਨੂੰ ਅਸੀਂ ਬਿਲਕੁਲ ਗਰਾਊਂਡ ਜ਼ੀਰੋ ਲੈਵਲ ਤੇ ਜਾ ਕੇ ਹਰ ਪਿੰਡ ਦੇ ਜੋ ਲੋਕਾਂ ਦਾ ਨੁਕਸਾਨ ਹੋਇਆ, ਉਸ ਨੂੰ ਆਪਣੇ ਮਾਧਿਅਮ ਰਾਹੀਂ ਜਿਹੜਾ ਵਾ ਪ੍ਰਸ਼ਾਸਨ ਤੱਕ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਿਉਂਕਿ ਗੱਲ ਕੀਤੀ ਜਾਵੇ ਤਾਂ ਪਾਣੀ ਦਾ ਪੱਧਰ ਹੁਣ ਪਿਛਲੇ ਪੰਜ ਸੱਤ ਦਿਨਾਂ ਤੋਂ ਜਿਹੜਾ ਘੱਟ ਹੋਇਆ, ਜਿਸ ਕਰਕੇ ਨੁਕਸਾਨ ਦੇ ਜਿਹੜੇ ਆ ਹੁਣ ਇਸ ਹੜ੍ਹ ਨੇ ਇਸ ਹੜ੍ਹ ਦੀ ਮਾਰ ਨਾਲ ਕਾਫੀ ਲੋਕ ਜਿਹੜੇ ਘਰੋਂ ਬੇਘਰ ਹੋ ਕੇ ਬਹਿ ਗਏ ਨੇ। ਇਸ ਮੌਕੇ ਅਸੀਂ ਵਿਧਾਨ ਸਭਾ ਹਲਕਾ ਜ਼ਿਲ੍ਹਾ ਗੁਰਦਾਸਪੁਰ ਦੇ ਸਰਹੱਦੀ ਪਿੰਡ ਸੰਦਲਪੁਰ ਵਿਖੇ ਮੌਜੂਦ ਹਾਂ, ਜਿੱਥੇ ਹੜ੍ਹ ਨੇ ਇੱਕ ਟੈਕਸੀ ਚਾਲਕ ਵੱਲੋਂ ਜਿਹੜਾ ਆਪਣੀ ਤੇਲਾ ਧੇਲਾ ਜੋੜ ਕੇ ਜਿਹੜੀ ਆ ਕਰੀਬ ਪੰਜ ਤੋਂ ਛੇ ਮਹੀਨੇ ਪਹਿਲਾਂ ਇੱਕ ਆਪਣੇ ਘਰ ਨੂੰ ਰਹਿਣ ਲਈ ਇੱਕ ਕਮਰਿਆਂ ਦਾ ਨਿਰਮਾਣ ਕੀਤਾ ਸੀ, ਪਰ ਹੜ੍ਹ ਦੀ ਮਾਰ ਐਸੀ ਪਈ, ਉਸ ਦਾ ਜਿਹੜਾ ਘਰ ਹੀ ਉਹ ਸਾਰਾ ਬੇਕਾਰ ਕਰਕੇ ਉਸ ਨੂੰ ਘਰੋਂ ਬੇ ਬਾਹਰ ਰਹਿਣ ਲਈ ਮਜਬੂਰ ਹੋਣਾ ਪੈ ਰਿਹਾ। ਕੈਮਰਾਮੈਨ ਨੂੰ ਪਹਿਲਾਂ ਪਹਿਲਾਂ ਤਸਵੀਰਾਂ ਵਿਖਾਈਆਂ ਜਾਣ, ਬਿਲਕੁਲ ਲਾਈਵ ਤਸਵੀਰਾਂ ਅਸੀਂ ਵਿਖਾ ਰਹੇ ਹਾਂ ਜਗਬਾਣੀ ਪੰਜਾਬ ਕੇਸਰੀ ਦੇ ਮਾਧਿਅਮ ਰਾਹੀਂ। ਗੱਲ ਕੀਤੀ ਜਾਵੇ ਤਾਂ ਇਹ ਬਿਲਕੁਲ ਉਹਦੇ ਘਰ ਦਾ ਦ੍ਰਿਸ਼ ਆ ਔਰ ਜਿਹੜੇ ਘਰ ਦੇ ਵਿੱਚ ਇਸ ਮੌਕੇ ਆ ਬਿਲਕੁਲ ਢਵਾ ਢਵਾਈ ਪਈ ਹੋਈ ਆ, ਸਾਰੀ ਤਬਾਹੀ ਜਿਹੜੀ ਕੀਤੀ ਗਈ ਆ। ਕੰਧਾਂ ਦੀ ਗੱਲ ਕੀਤੀ ਜਾਵੇ ਤਾਂ ਕੰਧਾਂ ਤੇ ਬਿਲਕੁਲ ਤਰੇੜਾਂ ਆ ਗਈਆਂ ਨੇ। ਮੈਂ ਕੁਝ ਅੰਦਰ ਦੀਆਂ ਤਸਵੀਰਾਂ ਵੀ ਵਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਜਿਹੜੇ ਫਰਸ਼ ਸੀ, ਫਰਸ਼ ਬਿਲਕੁਲ ਜਿਹੜੇ ਆ ਬਿਲਕੁਲ ਤਰੇੜਾਂ ਆ ਗਏ। ਕੈਮਰਾਮੈਨ ਕਹਿੰਦਾ ਤਸਵੀਰਾਂ ਵਿਖਾਈ ਜਾਣ ਬਿਲਕੁਲ ਲਾਈਵ। ਫਰਸ਼ ਜਿਹੜੇ ਸਾਰੇ ਪਾਟ ਗਏ ਆ, ਕੰਧਾਂ 'ਚ ਤਰੇੜਾਂ ਆ ਗਈਆਂ, ਜਿਹੜਾ ਘਰ ਆ ਬੇਕਾਰ ਹੋ ਗਿਆ। ਗਰੀਬ ਵੱਲੋਂ ਆਪਣੇ ਇੱਕ ਟੈਕਸੀ ਚਲਾ ਕੇ ਰਾਤ ਦਿਨ ਮਿਹਨਤ ਕਰਕੇ ਮਿਹਨਤ ਕਰਕੇ ਆਪਣਾ ਘਰ ਹਜੇ ਬਣਾਇਆ ਸੀ। ਹਜੇ ਉਸ ਵੱਲੋਂ ਜਿਹੜਾ ਕੁਝ ਮਹੀਨੇ ਪਹਿਲਾਂ ਹੀ ਜਿਹੜਾ ਪੇਂਟ ਕਰਵਾ ਕੇ ਘਰ ਨੂੰ ਰਹਿਣ ਨੂੰ ਤਿਆਰ ਕੀਤਾ ਸੀ, ਪਰ ਵਿਖਾਈਆਂ ਜਾਂ ਤਸਵੀਰਾਂ, ਘਰ ਦੀ ਜਿਹੜੀ ਆ ਪਾਣੀ ਨੇ ਤਬਾਹੀ ਮਚਾ ਦਿੱਤੀ ਆ। ਹੁਣ ਗਰੀਬ ਜਿਹੜਾ ਆਪਣੇ ਘਰ ਦੇ ਬਾਹਰ ਰਹਿਣ ਲਈ ਮਜਬੂਰ ਹੋ ਗਿਆ। ਹਜੇ ਉਸ ਨੂੰ ਚਾਅ ਸੀ ਵੀ ਆਪਣੇ ਘਰ ਵਿੱਚ ਕੋਈ ਖੁਸ਼ੀ ਦਾ ਪ੍ਰੋਗਰਾਮ ਕਰਾਵਾਂਗਾ ਔਰ ਇੱਕ ਆਪਣੇ ਜਿਹੜਾ ਪਰਿਵਾਰਕ ਮੈਂਬਰ, ਜਿਹੜੇ ਰਿਸ਼ਤੇਦਾਰ ਆ, ਉਹਨਾਂ ਨੂੰ ਸੱਦ ਕੇ ਜੋ ਆਪਣੀ ਮਿਹਨਤ ਨਾਲ ਪੂੰਜੀ ਮਿਹਨਤ ਦੀ ਇਕੱਠੀ ਕਰਕੇ ਇੱਕ ਇੱਕ ਰੁਪਈਆ ਜਿਹੜਾ ਘਰ ਬਣਾਇਆ ਸੀ, ਪਰ ਉਸ ਨੂੰ ਇਹ ਨਹੀਂ ਸੀ ਪਤਾ ਵੀ ਹੜ੍ਹ ਨੇ ਮਾਰ ਜਿਹੜੀ ਇੰਨੀ ਮਾਰ ਦੇਣੀ ਕਿ ਮੇਰਾ ਘਰ ਹੀ ਜਿਹੜਾ ਤਬਾਹ ਕਰ ਦੇਣਾ। ਕਿਉਂਕਿ ਮੈਂ ਤਸਵੀਰਾਂ ਕੈਮਰੇ ਨਾਲ ਵਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਉਸ ਦਾ ਇੱਕ ਬੈੱਡਰੂਮ ਸੀ, ਜਿਹੜੇ ਬੈੱਡ ਦੱਸਿਆ ਜਾ ਰਿਹਾ ਕਿ ਜਿਹੜੇ ਬੈੱਡ ਆ ਬਿਲਕੁਲ ਪਾਣੀ ਦੀ ਲਪੇਟ ਆਉਣ ਕਰਕੇ ਬੈੱਡ ਵੀ ਜਿਹੜੇ ਰੁੜ ਗਏ ਆ, ਸਮਾਨ ਹੋਰ ਘਰ ਦਾ ਜਿਹੜਾ ਉਹ ਵੀ ਰੁੜ ਗਿਆ। ਅਜੇ ਤੱਕ ਕੁਛ ਜਿਹੜਾ ਉਸ ਨੂੰ ਨਹੀਂ ਮਿਲਿਆ, ਕਿਉਂਕਿ ਪਾਣੀ ਦੀ ਤਬਾਹੀ ਇੰਨੀ ਜ਼ਿਆਦਾ ਸੀ ਕਿ ਪਾਣੀ ਨੇ ਜਿਹੜੇ ਲੈਂਟਰ ਦੀਆਂ ਛੱਤਾਂ ਦੇਖੋ ਬਿਲਕੁਲ ਅਲੱਗ ਕਰ ਦਿੱਤੀਆਂ ਨੇ, ਹਰ ਕੰਧ ਦੇ ਵਿੱਚ ਜਿਹੜੀ ਤਰੇੜ ਆਈ ਹੋਈ ਆ। ਇਸ ਮੌਕੇ ਜਿਹੜਾ ਉਹ ਬੇਘਰ ਹੋ ਕੇ ਵਿਚਾਰਾ ਕਿਸੇ ਦੇ ਘਰ ਰਹਿਣ ਲਈ ਮਜਬੂਰ ਆ। ਕੈਮਰਾਮੈਨ ਕਹਿੰਦਾ ਇਹ ਵੀ ਤਸਵੀਰਾਂ ਵਿਖਾਈਆਂ ਜਾਣ, ਕਿਉਂਕਿ ਲੈਂਟਰ ਦੇ ਵਿੱਚ ਤਰੇੜਾਂ ਐਸੀਆਂ ਪਈਆਂ ਨੇ ਕਿ ਲੈਂਟਰ ਜਿਹੜਾ ਵਾ ਉਹ ਕੰਧਾਂ ਦੇ ਨਾਲੋਂ ਅਲੱਗ ਕਰ ਦਿੱਤਾ। ਪਾਣੀ ਦਾ ਵਹਾਅ ਕਾਫੀ ਤੇਜ਼ ਸੀ। ਫਰਸ਼ ਦੇ ਵੇਖੋ ਕਿੰਨੇ ਕਿੰਨੇ ਦੋ ਦੋ ਫੁੱਟ, ਤਿੰਨ ਤਿੰਨ ਫੁੱਟ ਫੁੱਟ ਜਿਹੜੇ ਡੂੰਘੇ ਆ, ਉਹ ਇਸ ਮੌਕੇ ਤਰੇੜਾਂ ਪਈਆਂ ਹੋਈਆਂ ਨੇ, ਕਿਉਂਕਿ ਘਰ ਜਿਹੜਾ ਬਿਲਕੁਲ ਡੈਮੇਜ ਹੋ ਗਿਆ। ਹੁਣ ਦੁਬਾਰਾ ਆਪਣਾ ਘਰ ਫੇਰ ਤੋੜੇਗਾ, ਫਿਰ ਉਸ ਨੂੰ ਬਣਾਉਣ ਦੀ ਕੋਸ਼ਿਸ਼ ਕਰੇਗਾ। ਇੱਕ ਇਹ ਵੀ ਬੈੱਡਰੂਮ ਸੀ। ਇਹ ਬੈੱਡਰੂਮ ਦੇ ਹਾਲਾਤ ਵੇਖੇ ਜਾਣ ਤਾਂ ਇਸ ਬੈੱਡਰੂਮ ਦਾ ਜੋ ਫਰਸ਼ ਸੀ, ਉਹ ਕਰੀਬ ਡੇਢ ਤੋਂ ਦੋ ਫੁੱਟ ਜਿਹੜਾ ਵਾ ਜ਼ਮੀਨ ਦੇ ਵਿੱਚ ਹੀ ਧੱਸਿਆ ਗਿਆ, ਜਿਸ ਕਰਕੇ ਜਿਹੜਾ ਉਸ ਨੂੰ ਬਿਲਕੁਲ ਜ਼ਮੀਨ ਦੇ ਵਿੱਚ ਧੱਸਣ ਕਰਕੇ ਜਿਹੜਾ ਬੇਕਾਰ ਹੋ ਗਿਆ। ਔਰ ਅੱਜ ਵੀ ਜਿਹੜਾ ਉਹ ਪਰਿਵਾਰਕ ਆਪਣਾ ਦੋ ਬੱਚੇ, ਤਿੰਨ ਬੱਚਿਆਂ ਸਮੇਤ ਜਿਹੜਾ ਪਰਿਵਾਰ ਦੇ ਨਾਲ ਉਹ ਕਿਤੇ ਬਾਹਰ ਰਹਿਣ ਲਈ ਮਜਬੂਰ ਆ। ਔਰ ਮੇਰੇ ਨਾਲ ਇਸ ਮੌਕੇ ਪਰਿਵਾਰਕ ਮੈਂਬਰ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਹਾਂਜੀ ਭਾਜੀ, ਕੀ ਨਾਂ ਆਪਣਾ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਜੀ ਦਰਸ਼ਨ ਲਾਲ ਹੈ ਜੀ, ਪਿੰਡ ਸਾਡਾ ਸੰਦਲਪੁਰ ਹੈ ਜੀ, ਬਲਾਕ ਦਰੰਗਲਾ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਜੀ ਟੈਕਸੀ ਡਰਾਈਵਰ ਹਾਂ ਜੀ, ਮੈਂ ਟੈਕਸੀ ਡਰਾਈਵਰ।
ਜਦੋਂ ਇਹ ਸਾਰਾ ਜਿਹੜਾ ਪਾਣੀ ਦੀ ਮਾਰ ਪਈ ਹੈ, ਕਿੰਨੇ ਵਜੇ ਦੀ ਗੱਲ ਆ? ਰਾਤ ਹੀ, ਦਿਨ ਹੀ? ਤੁਹਾਨੂੰ ਪਹਿਲਾਂ ਕੁਝ ਪਤਾ ਨਹੀਂ ਲੱਗਾ ਵੀ ਪਾਣੀ ਜਿਹੜਾ ਹੌਲੀ ਹੌਲੀ ਵੱਧਦਾ ਪਿਆ, ਕੋਈ ਆਪਣਾ ਸਮਾਨ ਬਚਾ ਲਈਏ?
ਤਕਰੀਬਨ ਪਾਣੀ ਇਹ ਨਾ ਨੌ ਦਸ ਵਜੇ ਦੇ ਕਰੀਬ ਚੜ੍ਹਿਆ ਦਿਨੇ, ਤਾਂ ਪਾਣੀ ਬੜਾ ਵਧੀਆ ਨਾ ਅੱਧਾ ਛੁੱਟ ਪੈ ਰਹੀ ਸੀ, ਬੜੀ ਚੱਲ ਰਿਹਾ ਸੀ ਪਾਣੀ।
ਰਾਤ?
ਛੁੱਟ ਦੇ ਕਾਰਨ ਪਾਣੀ ਆਸਤਾ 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 ਕੋਰ ਜੀ ਲੱਗਦੀ ਰਹੀ ਤੇ ਰਾਤ ਨੂੰ ਦਸ ਸਾਢੇ ਦਸ ਦਾ ਟਾਈਮ ਸੀ ਜਦੋਂ ਪਾਣੀ ਮੰਨ ਲਓ ਜਦੋਂ ਡਿੱਗਿਆ ਸਾਡਾ ਕਮਰਾ, ਘਰ ਡਿੱਗਿਆ, ਤਾਂ ਤੇੜਾਂ ਪੈਣ ਲੱਗ ਪਈਆਂ ਦਿਨੇ ਹੀ। ਫਿਰ ਅਸੀਂ ਬੱਚੇ ਬਾਹਰ ਕੱਢ ਲਏ ਆਪਣੇ। ਜੇ ਅਗਰ ਬੱਚੇ ਅੰਦਰ ਰਹਿੰਦੇ ਤਾਂ ਮੁ- ਬਹੁਤ ਮੁਸ਼ਕਲ ਹੋਣਾ ਹੈ ਜੀ। ਫਿਰ ਬੱਚੇ ਅਸੀਂ ਬਾਹਰ ਕੱਢੇ ਤਾਂ ਦਸ ਵਜੇ ਅਸੀਂ ਆਪਣੀ ਅੱਖੀਂ ਵੇਖਿਆ ਡਿੱਗਦਾ ਸਾਰਾ ਮਕਾਨ, ਸਾਰਾ ਡੈਮੇਜ ਹੈ, ਸਾਰਾ ਅੰਦਰੋਂ ਵੀ ਪਟਿਆ ਹੋਇਆ ਜੀ।
ਜਦੋਂ ਮਕਾਨ ਇੰਨੀ ਮਿਹਨਤ ਨਾਲ ਬਣਾਇਆ, ਜਦੋਂ ਡਿੱਗਿਆ, ਫਿਰ ਮਨ ਨੂੰ ਉਸ ਮੌਕੇ ਦਾ ਬੜਾ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਦੁੱਖ ਲੱਗਾ ਜੀ ਮੈਨੂੰ।
ਤੇ ਬੱਚੇ ਜਿਹੜੇ ਉਹ ਪਹਿਲਾਂ ਬਾਹਰ ਸੀ, ਸਮਾਨ ਬਾਹਰ ਕੱਢਿਆ ਕਿ ਸਮਾਨ ਵੀ ਰੁੜ ਗਿਆ?
ਸਮਾਨ ਉਸ ਦੋ ਬੈੱਡ ਹੀ ਲੱਗੇ ਨੇ ਉੱਧਰ, ਉਹ ਬਾਕਸ ਬੈੱਡ ਸੀ, ਉਹਦੇ ਵਿੱਚ ਕੱਪੜੇ ਵੀ ਲੀੜੇ ਸੀ, ਉਹ ਰੁੜ ਗਏ ਸਾਰੇ। ਬਾਕੀ ਕੁਝ ਪਿੰਡ ਦੇ ਲੋਕਾਂ ਨੇ ਬਹੁਤ ਮਦਦ ਕੀਤੀ ਜੀ ਸਾਡੀ।
ਤੇ ਮਕਾਨ ਕਹਿੰਦੇ ਕੁਝ ਚਿਰ ਪਹਿਲਾਂ ਹੀ ਬਣਾਇਆ ਸੀ।
ਇਹ ਪੰਜ ਮਹੀਨੇ ਹੋਏ ਜੀ ਮਕਾਨ ਬਣਾਏ ਨੂੰ, ਪੰਜ ਮਹੀਨੇ ਹੋਏ ਪੂਰੇ ਮਕਾਨ ਬਣਾਏ ਨੂੰ। ਲੋਨ ਲਿਆ ਸੀ ਤਿੰਨ ਕੁ ਲੱਖ ਦਾ ਤੇ ਅਜੇ ਕਿਸ਼ਤਾਂ ਨਹੀਂ, ਇਹ ਛੇ ਕਿਸ਼ਤਾਂ ਗਈਆਂ ਨੇ ਅਗਲੇ ਪੰਜ।
ਕਿਸ਼ਤਾਂ ਵੀ ਨਹੀਂ ਲੱਥੀਆਂ ਤੇ ਮਕਾਨ ਫਿਰ ਟੁੱਟ ਗਿਆ।
ਨਾ ਜੀ ਨਾ, ਹਾਂਜੀ, ਦੋ ਸਾਲ ਦਾ ਲੋਨ ਆ ਜੀ, ਪੰਦਰਾਂ ਹਜ਼ਾਰ ਕਿਸ਼ਤ ਮੇਰੀ ਜਾ ਕੇ। ਤਾਂ ਹੁਣ ਦੇਖੋ ਕੁੜੀਆਂ ਮੇਰੀਆਂ ਜਵਾਨ ਨੇ,
ਕਿੰਨੇ ਬੱਚੇ ਆ?
ਮੇਰੇ ਦੋ ਕੁੜੀਆਂ ਤੇ ਇੱਕ ਮੁੰਡਾ ਸਰ।
ਅੱਛਾ, ਦੋ ਬੇਟੀਆਂ ਤੇ ਇੱਕ ਬੇਟਾ ਵਾ।
ਦੋ ਬੇਟਾ, ਹਾਂਜੀ।
ਪਰ ਇਹ ਜਦੋਂ ਪਾਣੀ ਦਾ ਮਾਰ ਵੱਗੀ ਆ ਜਿਹੜੀ ਆ, ਪਾਣੀ ਨੇ ਜਿਹੜੀ ਆ ਇੱਕਦਮ ਸਾਰਾ ਸਮਾਨ ਜਿਹੜਾ ਰੋੜ ਕੇ ਤਬਾਹੀ ਕਰਤੀ।
ਇੱਕਦਮ ਜੀ ਇੱਧਰੋਂ ਛੁ- ਪਿੱਛੋਂ ਛੁੱਟ ਪਈ ਹੈ ਪਾਣੀ ਦੀ, ਆਣ ਕੇ ਵਿੱਚ ਵੱਜਦੀ, ਜਿੱਦਾਂ ਵਿੱਚ ਵੱਜੀ ਆਸਤਾ ਦਾ ਕੋੜ ਕੋੜ ਦੀ, ਰਾਤ ਨੂੰ ਦਸ ਵਜੇ ਦੇ ਕਰੀਬ ਡਿੱਗ ਗਿਆ ਮਕਾਨ ਜੀ।
ਹੁਣ ਤਾਂ ਸਾਰਾ ਮਕਾਨ ਨਵਾਂ ਹੀ ਬਣੇਗਾ, ਟੁੱਟ ਕੇ ਫੇਰ ਹੀ ਆ, ਕਿਉਂਕਿ ਕੰਧਾਂ ਤੇ ਤੇ ਤਰੇੜਾਂ ਬੁੜੀਆਂ ਬੁੜੀਆਂ।
ਸਾਰਾ ਜੀ, ਹਾਂਜੀ ਹਾਂਜੀ ਹਾਂਜੀ। ਕੰਧਾਂ ਕੋਈ ਕੰਧ ਨਹੀਂ ਚੰਗੀ ਬਚੀ ਦੀ, ਸਾਰੀਆਂ ਹੀ ਟੁੱਟੀ ਗਈਆਂ, ਕੋਈ ਵੀ ਏਦਾਂ ਦੀ ਨਹੀਂ ਹੈਗੀ ਕੰਧ ਜਿਹੜੀ ਬਚੀ ਹੋਈ।
ਉਮੀਦ ਹੈਗੀ ਆ ਵੀ ਮੈਂ ਫੇਰ ਆਪਣਾ ਦੁਬਾਰਾ ਘਰ ਏਦਾਂ ਬਣਾ ਲਾਂਗਾ?
ਨਹੀਂ, ਮੇਰੇ ਕੋਲ ਨਹੀਂ ਬਣਨਾ ਜੀ। ਮੈਂ ਬਸ ਸਰਕਾਰ ਅੱਗੇ, ਪ੍ਰਸ਼ਾ- ਪ੍ਰਸ਼ਾਸਨ ਅੱਗੇ ਜਾਂ ਕੋਈ ਸੰਸਥਾ ਅੱਗੇ ਰਿਕੁਐਸਟ ਕਰਨਾ, ਬੇਨਤੀ ਕਰਨਾ ਕਿ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਹੋਰ ਵੀ ਆਪਣਾ ਕੋਈ ਕਾਰੋਬਾਰ ਹੈਗਾ ਕਿ ਸਿਰਫ ਟੈਕਸੀ ਚਲਾਉਂਦੇ ਹੋ?
ਨਹੀਂ, ਬਸ ਟੈਕਸੀ ਦਾ ਹੈ।
ਕੋਈ ਜ਼ਮੀਨ ਜਮੂਨ ਹੈ?
ਨਾ ਨਾ ਜੀ, ਕੁਛ ਜ਼ਮੀਨ ਨਹੀਂ, ਕੁਛ ਨਹੀਂ, ਸਿਰਫ ਟੈਕਸੀ ਦਾ ਕੰਮ।
ਹੁਣ ਕਿੱਥੇ ਰਹਿ ਰਹੇ ਹੋ?
ਹੁਣ ਅਸੀਂ ਉਹ ਵੱਡੇ ਭਾਈ ਦੇ ਕੋਠੇ ਤੇ ਤਰਪਾਲ ਲਾਈ ਦੀ ਆ, ਤਰਪਾਲ ਦੇ ਥੱਲੇ ਰਹਿ ਰਹੇ ਜੀ। ਸਮਾਨ ਉਹ ਬਾਹਰ ਪਿਆ, ਢੱਕਿਆ ਸਮਾਨ ਸਾਰਾ ਤਰਪਾਲ ਨਾਲ। ਸਰਪੰਚ ਸਾਹਿਬ ਨੇ ਤਰਪਾਲ ਲਾਈ ਪਿੰਡ ਦੇ ਨੇ ਤੇ ਉਹਨਾਂ ਢੱਕਿਆ ਦਾ ਸਮਾਨ ਸਾਰਾ।
ਜਿਹੜਾ ਬਚਿਆ ਸਮਾਨ ਥੋੜਾ ਬਹੁਤਾ?
ਜਿਹੜਾ ਬਚਿਆ ਅੰਦਰੋਂ ਕੱਢਿਆ ਮੁੰਡੇ ਨੇ ਰਾਤ, ਜਿਹੜਾ ਕੋਈ ਬਚਿਆ ਉਹ ਅਸੀਂ ਉਹ ਉੱਧਰ ਢੱਕਤਾ। ਪਿਛਲੇ ਕਮਰੇ ਵਾਲਾ ਤਾਂ ਤਰਕੀਬਨ ਰੁੜ ਗਿਆ ਸਾਰਾ ਜੀ। ਪਾਣੀ ਬਹੁਤ ਜ਼ਿਆਦਾ ਸੀ। ਮੈਂ ਗਿਆ ਸੀ ਫੜਨ ਵਾਸਤੇ, ਪਰ ਪਿੰਡ ਦੇ ਲੋਕਾਂ ਨੇ ਜਾਣ ਨਹੀਂ ਦਿੱਤਾ। ਪਾਣੀ ਬਹੁਤ ਜ਼ਿਆਦਾ, ਮੂੰਹ ਦੇ ਵਿੱਚ ਪਾਣੀ ਪੈਂਦਾ ਸੀ, ਫਿਰ ਮੈਂ ਵਾਪਸ ਆ ਗਿਆ।
ਕਿੰਨੇ ਕਿੰਨੇ ਫੁੱਟ ਪਾਣੀ ਹੋ ਗਿਆ ਦਾ ਸੀ ਇਹ ਕਮਰੇ 'ਚ?
ਤਕਰੀਬਨ ਇੱਥੇ ਤੇਰਾਂ ਫੁੱਟ ਜਾਂ ਪੰਦਰਾਂ ਫੁੱਟ ਦੇ ਵਿੱਚ ਪਾਣੀ ਹੈ।
ਅੱਛਾ, ਤੇਰਾਂ ਤੋਂ ਪੰਦਰਾਂ ਫੁੱਟ ਦਾ।
ਪੰਦਰਾਂ ਫੁੱਟ, ਹਾਂਜੀ, ਤੇਰਾਂ ਤੋਂ ਪੰਦਰਾਂ, ਤੁਸੀਂ ਦੇਖ ਸਕਦੇ ਜੀ ਫਿਰ ਥੱਲੇ ਤੇਰਾਂ ਤੋਂ ਪੰਦਰਾਂ ਫੁੱਟ ਦੇ ਕਰੀਬ ਪਾਣੀ ਹੈ।
ਇੱਥੋਂ ਰਾਵੀ ਦਰਿਆ ਕਿੰਨੀ ਕੁ ਦੂਰ ਆ?
ਰਾਵੀ ਦਰਿਆ ਨਹੀਂ, ਇਹ ਜੀ ਦਰਿਆ ਦੀ ਮਾਰ ਪਈ ਹੈ।
ਪਾਣੀ ਜਿਹੜੀ ਮਾਰ ਪਈ ਉਹ ਨੋਮਣੀ ਦੀ ਪਈ ਕਿ
ਜੈਨਪੁਰ ਵਾਲਾ ਧੁੱਸੀਆਂ ਦੋ ਟੁੱਟੀਆਂ ਇਕੱਠੀਆਂ, ਦੋ ਥਾਂ ਅ, ਧੁੱਸੀਆਂ ਟੁੱਟੀਆਂ ਜੈਨਪੁਰ ਲਾਗੋਂ, ਤਾਂ ਉਹਨਾਂ ਨਾਲ ਪਾਣੀ ਬਹੁਤ ਆਇਆ, ਬਹੁਤ ਜ਼ਿਆਦਾ। ਅਠਾਸੀ ਨਾਲੋਂ ਵੱਧ ਪਾਣੀ। ਮੈਂ ਅਠਾਸੀ ਦਾ ਫਲੱਡ ਦੇਖਿਆ ਹੋਇਆ ਜੀ, ਅਠਾਸੀ ਨਾਲੋਂ ਦੋ ਗੁਣਾ ਪਾਣੀ ਵੱਧ ਸੀ।
ਹਜੇ ਤਾਂ ਮਕਾਨ ਸਾਰਾ ਪੇਂਟ ਹੀ ਕਰਵਾਇਆ ਸੀ ਹਜੇ ਬੜੀਆਂ ਰੀਝਾਂ ਨਾਲ।
ਮੈਂ ਜੀ ਯਕਦਮ, ਹਾਂਜੀ ਹਾਂਜੀ, ਪੰਜ ਮਹੀਨੇ ਹੋਏ ਸਰ।
ਰੋਣਾ ਨਹੀਂ, ਕੋਈ ਗੱਲ ਨਹੀਂ, ਪ੍ਰਮਾਤਮਾ ਕਿਰਪਾ ਕਰੇਗਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹਦੇ ਪ੍ਰਮਾਤਮਾ ਨੇ ਜੇ ਫਿਰ ਨਵੇਂ ਸਿਰੋਂ ਬਣਾਉਣ ਦੀ ਦੇਗਾ ਹਿੰਮਤ, ਆਹੀ ਗੱਲ ਨਹੀਂ। ਹੋਰ ਕੀ ਅਪੀਲ ਕਰਦੇ ਹੋ ਸਰਕਾਰਾਂ ਕੋ ਤੇ ਪ੍ਰਸ਼ਾਸਨ ਕੋ, ਕੀ ਅਪੀਲ ਕਰਦੇ ਹੋ?
ਬਸ ਜੀ, ਸਰਕਾਰਾਂ ਕੋਲ ਇਹੀ ਅਪੀਲ ਹੈ ਕਿ ਮੈਨੂੰ ਕੋਈ ਮੁਆਵਜ਼ਾ ਦਿੱਤਾ ਜਾਏ।
ਕੋਈ ਆਇਆ ਪ੍ਰਸ਼ਾਸਨ ਦਾ ਅਧਿਕਾਰੀ ਵੇਖਣ?
ਇਹ ਬਲਾਕ ਚੋਂ ਆਏ ਮੈਡਮ ਇੱਕ ਦੇਖਣ ਵਾਸਤੇ ਸਰ, ਉਹ ਦੇਖ ਕੇ ਗਏ ਨੇ।
ਅੱਛਾ ਜੀ। ਸਾਰੀ?
ਹਾਂਜੀ, ਬਲਾਕ ਚੋਂ ਆਏ ਨੇ। ਬਾਕੀ ਜਥੇਬੰਦੀਆਂ ਵੀ ਇੱਕ ਦੋ ਆਈਆਂ ਵੇਖਣ ਵਾਸਤੇ, ਪਰ ਇਹ ਕੋਈ ਮਦਦ ਦੀ ਅਜੇ ਕੋਈ ਕਿਹਾ ਨਹੀਂ।
ਠੀਕ ਹੈ। ਬਾਂਹ ਨਹੀਂ ਕਿਸੇ ਨੇ ਫੜੀ ਅਜੇ ਵੀ ਅਸੀਂ ਘਰ ਤੁਹਾਨੂੰ ਦੁਬਾਰਾ ਬਣਾ ਦਾਂਗੇ।
ਨਹੀਂ ਨਹੀਂ। ਹਾਂਜੀ ਹਾਂਜੀ।
ਇਹ ਮੇਰੇ ਨਾਲ ਸਨ ਜਿਨ੍ਹਾਂ ਦਾ ਮਕਾਨ ਜਿਹੜਾ ਵਾ ਬਿਲਕੁਲ ਤਬਾਹ ਹੈ, ਦਰਸ਼ਨ ਲਾਲ ਜੀ। ਪਰ ਵਿਚਾਰਾ ਅੱਜ ਵੀ ਆਪਣਾ ਜਿਹੜਾ ਮਨ ਭਰ ਕੇ ਇਹੋ ਕਹਿ ਰਿਹਾ ਵੀ ਹਜੇ ਮੇਰੇ ਮਨ ਦੀ ਰੀਝ ਸੀ, ਕਿਉਂਕਿ ਲੋਨ ਚੁੱਕ ਕੇ ਦਾ ਘਰ ਬਣਾਇਆ ਸੀ। ਹਜੇ ਉਹਦੀਆਂ ਸਾਰੀਆਂ ਛੇ ਕਿਸ਼ਤਾਂ ਗਈਆਂ ਸੀ, ਲੋਨ ਦਿੱਤਾ ਸੀ, ਹਜੇ ਦੋ ਸਾਲ ਦਾ ਟਾਈਮ ਸੀ ਲੋਨ ਲਾਹੁਣ ਦਾ, ਪਰ ਪਰਮਾਤਮਾ ਦੀ ਐਸੀ ਮਾਰ ਪਈ ਆ ਵੀ ਗੇਤਾ ਜਿਹੜਾ ਹਜੇ ਕਿਸ਼ਤਾਂ ਵੀ ਪੂਰੀਆਂ ਨਹੀਂ ਹੋਈਆਂ ਔਰ ਗੇਤਾ ਜਿਹੜਾ ਘਰ ਆ ਬਿਲਕੁਲ ਤਬਾਹ ਹੋ ਗਿਆ। ਇਸ ਵੀਰ ਅੱਗੇ ਅਸੀਂ ਵੀ ਇਹੋ ਹੀ ਹਰ ਇੱਕ ਨੂੰ ਬੇਨਤੀ ਕਰਦੇ ਵੀ ਇਸ ਵੀਰ ਦੀ ਜਿਹੜੀ ਆ ਬਾਂਹ ਫੜੀ ਜਾਵੇ, ਕਿਉਂਕਿ ਆਪਣੇ ਘਰੋਂ ਬੇਕਾਰ ਹੋ ਕੇ ਇੱਕ ਕਮਰੇ 'ਚ ਤੰਬੂ ਪਾ ਕੇ ਜਿਹੜਾ ਅੱਜ ਵੀ ਆਪਣੇ ਬੱਚਿਆਂ ਦੇ ਨਾਲ ਜਿਹੜਾ ਆਪਣਾ ਜੀਵਨ ਬਤੀਤ ਕਰ ਰਿਹਾ ਹੈ। ਉਹਨਾਂ ਵੀ ਇਹੋ ਮੰਗ ਕੀਤੀ ਆ, ਸੇਵਾਦਾਰ ਵੀ ਕਹਿੰਦੇ ਆਏ ਨੇ ਪਰ ਕਿਸੇ ਨੇ ਹਜੇ ਮੇਰੀ ਕੋਈ ਬਾਂਹ ਨਹੀਂ ਫੜੀ। ਉਹਨਾਂ ਵੀ ਇਹੋ ਮੰਗ ਕੀਤਾ ਵੀ ਮੈਂ ਦੁਬਾਰਾ ਆਪਣਾ ਇੱਕ ਕਮਰਾ ਬਣਾ ਕੇ ਆਪਣੇ ਘਰ 'ਚ ਰਹਿ ਜੋਗਾ ਹੋ ਜਾ, ਕਿਉਂਕਿ ਇਹ ਜਿਹੜਾ ਘਰ ਆ ਇਹ ਬਿਲਕੁਲ ਹੀ ਤਬਾਹ ਹੋ ਗਿਆ। ਘਰ ਜਿਹੜਾ ਨਵੇਂ ਸਿਰੋਂ ਬਿਲਕੁਲ ਢਾਹ ਕੇ ਫੇਰ ਕਿਤੇ ਬਣਾਏਗਾ, ਪਰ ਉਸਨੇ ਕਿਹਾ ਵੀ ਮੇਰੀ ਇੰਨੀ ਹਿੰਮਤ ਨਹੀਂ ਆ, ਕਿਉਂਕਿ ਹਜੇ ਤਾਂ ਮੈਂ ਪਹਿਲਾ ਲੋਨ ਜਿਹੜਾ ਨਹੀਂ ਤਾਰਿਆ, ਸਿਰਫ ਲੋਨ ਦੀਆਂ ਛੇ ਕਿਸ਼ਤਾਂ ਹੀ ਗਈਆਂ ਨੇ, ਪਰ ਦੁਬਾਰਾ ਮੈਂ ਜਿਹੜਾ ਵਾ ਕਿੱਥੋਂ ਮਕਾਨ ਬਣਾ ਲਾਂਗਾ। ਕਿੰਨਾ ਲੋਨ ਚੁੱਕਿਆ ਸੀ ਸਰਕਾਰ?
ਮੈਂ ਤਿੰਨ ਲੱਖ ਦਾ ਲੋਨ ਲਿਆ ਜੀ।
ਤਿੰਨ ਲੱਖ ਦਾ ਲੋਨ ਲਿਆ ਸੀ।
ਹਾਂਜੀ, ਪ੍ਰਾਈਵੇਟ ਬੈਂਕ ਲੈ ਕੇ ਦੇਖੋ।
ਤਿੰਨ ਲੱਖ ਦੇ ਕਰੀਬ ਜਿਹੜਾ ਵਾ ਫਾਈਨੈਂਸ ਕਰਵਾਇਆ ਸੀ, ਪਰ ਉਹਦੀਆਂ ਕਿਸ਼ਤਾਂ ਦਿੰਦਾ ਸੀ ਵੀਰ ਹਰ ਮਹੀਨੇ, ਪਰ ਸਿਰਫ ਫਿਲਹਾਲ ਛੇ ਕਿਸ਼ਤਾਂ ਗਈਆਂ। ਦੋ ਸਾਲ ਦਾ ਸਮਾਂ ਸੀ, ਅਜੇ ਕਿਸ਼ਤਾਂ ਜਿਹੜੀਆਂ ਨੇ ਆਣਾ ਬਿਲਕੁਲ ਢੱਠ ਗਿਆ, ਜਿਸ ਕਰਕੇ ਵੀਰ ਅੱਜ ਵੀ ਇਹੋ ਗੁਹਾਰ ਲਗਾ ਰਿਹਾ ਵੀ ਕੋਈ ਜਿਹੜਾ ਵਾ ਮੇਰੀ ਮਦਦ ਕਰੇ ਤੇ ਮੈਂ ਮੁੜ ਆਪਣੇ ਘਰ ਅੱਗੇ ਘਰ ਬਣਾ ਕੇ ਰਹਿ ਸਕਾਂ। ਅਸੀਂ ਵੀ ਇਹੋ ਅਪੀਲ ਕਰਨੇ ਆ ਵੀ ਇਸ ਵੀਰ ਨੂੰ, ਇਹ ਗੁਰਦਾਸਪੁਰ ਜ਼ਿਲ੍ਹੇ ਦੇ ਬਲਾਕ ਦੋਰਾਂਗਲਾ ਦਾ ਪਿੰਡ ਸੰਦਲਪੁਰ ਆ, ਉੱਥੇ ਜਿਹੜਾ ਵੀਰ ਰਹਿ ਰਿਹਾ, ਜਿਸ ਨੇ ਅਜੇ ਨਵਾਂ ਮਕਾਨ ਬਣਾਇਆ ਸੀ, ਪਰ ਇਹਦਾ ਮਕਾਨ ਜਿਹੜਾ ਹੜ੍ਹ ਦੀ ਮਾਰ ਹੇਠਾਂ ਆਉਣ ਕਰਕੇ ਜਿਹੜਾ ਬਿਲਕੁਲ ਤਬਾਹ ਹੋ ਗਿਆ। ਕੈਮਰਾਮੈਨ ਵਰਿੰਦਰ ਠਾਕਰ ਦੇ ਨਾਲ ਹਰਜਿੰਦਰ ਸਿੰਘ ਗੁਰਾਇਆ, ਜਗਬਾਣੀ ਪੰਜਾਬ ਕੇਸਰੀ ਟੀਵੀ, ਗੁਰਦਾਸਪੁਰ।